ਸਕਦੇ ਹਾਂ ਵੀ ਇਕੱਲਾ ਤੇਲ ਪਾਉਣਾ ਤੇ ਆ ਕੇ ਗੱਡੀ ਚਲਾਉਣੀ ਆ, ਜਾਣ ਲੱਗੇ ਇੱਥੇ ਗੱਡੀ ਤੁਸੀਂ ਛੱਡ ਜਾਣੀ ਆ।
ਬਿਲਕੁਲ, ਵਿੱਚ ਗੱਡੀਆਂ ਬਿਲਕੁਲ ਬ੍ਰਾਂਡ ਨਿਊ ਹੋਣਗੀਆਂ ਬਾਈ।
ਤੇ ਜੇ ਕੋਈ ਭਰਾ ਕਹਿੰਦਾ ਵੀ ਯਾਰ ਮੇਰਾ ਇੱਧਰ ਕੋਈ ਹੈ ਨਹੀਂਗਾ ਗੱਡੀ ਲਿਜਾਣ ਵਾਲਾ ਲਿਆਉਣ ਵਾਲਾ, ਤਾਂ ਏਅਰਪੋਰਟ ਤੱਕ ਵੀ ਤੁਸੀਂ
ਸਾਡਾ ਬੰਦਾ ਜਾਊ ਜੀ ਏਅਰਪੋਰਟ ਤੇ, ਤੁਹਾਨੂੰ ਗੱਡੀ ਪ੍ਰੋਵਾਈਡ ਕਰਾ ਕੇ ਉਦੋਂ ਬਾਅਦ ਚਾਹੇ ਉਹ ਆਪਦਾ ਬੱਸ ਚੜ੍ਹ ਕੇ ਆਵੇ, ਤੁਹਾਨੂੰ ਚਾਬੀਆਂ ਦੇ ਆਊਗਾ ਜੀ।
ਇਹ ਤਾਂ ਨਹੀਂ ਹੈਗਾ ਵੀ ਤੁਹਾਡੀ ਗੱਡੀ ਦੇ ਵਿੱਚੋਂ ਕੋਈ ਦਿੱਲੀ ਨਾ ਜਾਵੇ, ਐਂਟਰੀ ਨਾ ਹੋਣ ਦੇਣ?
ਬਾਈ ਜੀ ਸਾਰੀਆਂ ਗੱਡੀਆਂ 16 17 ਮਾਡਲ ਤੋਂ ਲੈ ਕੇ 24 ਮਾਡਲ ਤੱਕ ਗੱਡੀਆਂ ਬਾਈ।
24 ਮਾਡਲ ਤੱਕ ਗੱਡੀਆਂ ਆ ਜਾਂਦੀਆਂ, ਨਵੀਆਂ ਗੱਡੀਆਂ।
ਨਵੀਆਂ ਗੱਡੀਆਂ ਬਾਈ।
ਰੈਂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਰੈਂਟ ਤਾਂ ਬਾਈ 1000 15 ਤੋਂ ਲੈ ਕੇ ਵੀ 1000 1500 ਤੋਂ ਲੈ ਕੇ ਉਹ ਗੱਡੀ ਦੇ ਹਿਸਾਬ ਨਾਲ ਜਿਵੇਂ।
ਵੀ ਉਹ ਗੱਡੀ ਦੇ ਹਿਸਾਬ ਨਾਲ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਗੱਡੀਆਂ ਬਾਰੇ ਗੱਲ ਕਰਾਂਗੇ ਵੀ ਆਹ ਗੱਡੀਆਂ ਇੰਨੀਆਂ ਖੜੀਆਂ, ਸਕੋਰਪੀਓ ਖੜੀ ਆ, ਥਾਰ ਖੜੀ ਆ, ਫੋਰਚੂਨਰ ਖੜੀ ਆ, ਜੈਗੁਆਰ ਖੜੀ ਆ, ਕਰੇਟਾ ਖੜੀ ਆ, ਇਹ ਵਿਕਾਊ ਆ ਜਾਂ ਕਿਸ ਪਰਪਜ਼ ਲਈ ਆ? ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਬਾਈ ਵਧੀਆ।
ਪਹਿਲਾਂ ਤਾਂ ਗੱਡੀਆਂ ਬਾਰੇ ਦੱਸੋ ਵੀ ਇਹ ਨਵੀਆਂ ਗੱਡੀਆਂ ਕਾਹਦੇ ਲਈ ਖੜੀਆਂ ਇੱਥੇ?
ਇਹ ਵਿਕਾਊ ਨਹੀਂ ਹੈਗੀਆਂ ਬਾਈ, NRI ਵੀਰ ਜਿਹੜੇ ਆਉਣੇ ਆ ਉਹਨਾਂ ਨੂੰ ਝੂਟੇ ਦੇਣੇ ਇਹਨਾਂ 'ਚ।
ਜੀ, ਅੱਛਾ, NRI ਵੀਰਾਂ ਵਾਸਤੇ ਸਪੈਸ਼ਲ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਗੱਡੀਆਂ ਆਪਾਂ ਨੂੰ ਮਿਲ ਜਾਣਗੀਆਂ?
ਗੱਡੀ ਬਾਈ ਕੋਈ ਵੀ ਜਿਹੜੀ ਵੀ ਕਹੋ ਉਹੀ ਗੱਡੀ ਪ੍ਰੋਵਾਈਡ ਕਰਾ ਕੇ ਦਵਾਂਗੇ। ਜੇ ਆਪਣੇ ਕੋਲ ਕਈ ਵਾਰ ਨਹੀਂ ਵੀ ਹੁੰਦੀ ਨਾ, ਕੋਈ NRI ਵੀਰ ਆਪਾਂ ਨੂੰ ਮਾਣ ਨਾਲ ਫੋਨ ਕਰਦਾ, ਤੁਹਾਡੀ ਵੀਡੀਓ ਦੇਖ ਕੇ ਫੋਨ ਕਰਦਾ, ਤਾਂ ਆਪਾਂ ਨੂੰ ਉਹੀ ਗੱਡੀ ਪ੍ਰੋਵਾਈਡ ਕਰਾ ਕੇ ਦਵਾਂਗੇ ਬਾਈ ਜਿਹੜੀ ਵੀ ਹੋ। ਪਰ ਜਿਹੜੀਆਂ ਤੁਹਾਡੇ ਸਾਹਮਣੇ ਆਪਣੇ ਕੋਲੇ ਖੜੀਆਂ ਨੇ ਸਕਾਰਪੀਓ, ਥਾਰਾਂ, ਫੋਰਚੂਨਰਾਂ, ਨੋਵਾ ਕ੍ਰਿਸਟਾ ਤੇ ਕਰੇਟਾ ਹੋ ਗਈ, ਘੱਟ ਬਜਟ ਵਾਲੀ ਹੋ ਗਈ, ਡਿਜ਼ਾਇਰ ਹੋ ਗਈ, ਜਿਹੜੀ ਵੀ ਗੱਡੀ ਚਾਹੀਦੀ ਹੋ ਆਪਾਂ ਪ੍ਰੋਵਾਈਡ ਉਹ ਵੀ ਕਰਾ ਕੇ ਦੇਵਾਂਗੇ।
ਇਹ ਤਾਂ ਨਹੀਂ ਹੈਗਾ ਵੀ ਤੁਹਾਡੀ ਗੱਡੀ ਦੇ ਵਿੱਚੋਂ ਕੋਈ ਦਿੱਲੀ ਨਾ ਜਾਵੇ, ਐਂਟਰੀ ਨਾ ਹੋਣ ਦੇਣ?
ਬਾਈ ਜੀ ਸਾਰੀਆਂ ਗੱਡੀਆਂ 16 17 ਮਾਡਲ ਤੋਂ ਲੈ ਕੇ 24 ਮਾਡਲ ਤੱਕ ਗੱਡੀਆਂ ਬਾਈ।
24 ਮਾਡਲ ਤੱਕ ਗੱਡੀਆਂ ਆ ਜਾਂਦੀਆਂ, ਨਵੀਆਂ ਗੱਡੀਆਂ।
ਨਵੀਆਂ ਗੱਡੀਆਂ ਬਾਈ।
ਰੈਂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਰੈਂਟ ਤਾਂ ਬਾਈ 1000 15 ਤੋਂ ਲੈ ਕੇ ਵੀ 1000 1500 ਤੋਂ ਲੈ ਕੇ ਉਹ ਗੱਡੀ ਦੇ ਹਿਸਾਬ ਨਾਲ ਜਿਵੇਂ ਸਕਾਰਪੀਓ 2000 2500 ਤੋਂ ਸਟਾਰਟ ਹੋ ਜਾਂਦਾ ਬਾਈ।
ਵੀ ਉਹ ਗੱਡੀ ਦੇ ਹਿਸਾਬ ਨਾਲ।
ਜੇ ਹੁਣ ਵਿੱਚ ਵੀਰ ਕਹਿੰਦੇ ਹਨ ਤਾਂ 2000 ਚ ਸਕਾਰਪੀਓ ਮਿਲਦੀ ਆ ਬਾਈ, ਉਹ 6 ਲੱਖ ਰੁਪਏ ਦੀ ਸਕਾਰਪੀਓ ਆਉਂਦੀ ਆ, 14 15 ਮਾਡਲ ਹੁੰਦੀ ਆ। ਤੇ ਹੁਣ ਆਪਾਂ 20 20 22 22 ਲੱਖ ਰੁਪਏ ਵਾਲੀਆਂ ਗੱਡੀਆਂ ਆਪਣੇ ਕੋਲੇ, ਉਹਨਾਂ ਦਾ ਉਹੋ ਜਿਹਾ ਰੈਂਟ ਹੋਊਗਾ।
ਕਹਿ ਸਕਦੇ ਹਾਂ ਵੀ ਇਕੱਲਾ ਤੇਲ ਪਾਉਣਾ ਤੇ ਆ ਕੇ ਗੱਡੀ ਚਲਾਉਣੀ ਆ, ਜਾਣ ਲੱਗੇ ਇੱਥੇ ਗੱਡੀ ਤੁਸੀਂ ਛੱਡ ਜਾਣੀ ਆ।
ਬਿਲਕੁਲ, ਵਿੱਚ ਗੱਡੀਆਂ ਬਿਲਕੁਲ ਬ੍ਰਾਂਡ ਨਿਊ ਹੋਣਗੀਆਂ।
ਤੇ ਜੇ ਕੋਈ ਭਰਾ ਕਹਿੰਦਾ ਵੀ ਯਾਰ ਮੇਰਾ ਇੱਧਰ ਕੋਈ ਹੈ ਨਹੀਂਗਾ ਗੱਡੀ ਲਿਜਾਣ ਵਾਲਾ ਲਿਆਉਣ ਵਾਲਾ, ਤਾਂ ਏਅਰਪੋਰਟ ਤੱਕ ਵੀ ਤੁਸੀਂ
ਸਾਡਾ ਬੰਦਾ ਜਾਊ ਜੀ ਏਅਰਪੋਰਟ ਤੇ, ਤੁਹਾਨੂੰ ਗੱਡੀ ਪ੍ਰੋਵਾਈਡ ਕਰਾ ਕੇ ਉਦੋਂ ਬਾਅਦ ਚਾਹੇ ਉਹ ਆਪਦਾ ਬੱਸ ਚੜ੍ਹ ਕੇ ਆਵੇ, ਤੁਹਾਨੂੰ ਚਾਬੀਆਂ ਦੇ ਆਊਗਾ ਜੀ।
ਆ ਵੀ ਸੌਖਾ ਹੋ ਗਿਆ ਕੰਮ ਤੁਹਾਡੇ ਲਈ। ਜੇ ਤੁਸੀਂ ਆਉਂਦੇ ਆ ਤਾਂ ਉੱਥੋਂ ਕਿੰਨੇ ਕੁ ਦਿਨ ਪਹਿਲਾਂ ਤੁਹਾਨੂੰ ਬੁਕਿੰਗ ਕਰਵਾਉਣੀ ਪਊਗੀ?
ਬੁਕਿੰਗ ਤਾਂ ਬਾਈ ਮੈਂ ਕਹਿੰਦਾ ਚਾਹੇ ਤੁਸੀਂ ਮਾਰਚ ਚ ਆਉਣਾ ਤਾਂ ਹੁਣ ਕਰਾ ਲਓਗੇ, ਤਾਂ ਸਾਡੇ ਦਿਮਾਗ ਤੇ ਵੀ ਬੋਝ ਰਹੂਗਾ ਵੀ ਆਪਾਂ ਮਾਰਚ ਤੇ ਇੰਨੀ ਤਰੀਕ ਨੂੰ ਫਲਾਨੇ ਬੰਦੇ ਨੇ ਆਉਣਾ, ਉਹਨੂੰ ਆਪਾਂ ਗੱਡੀ ਦੇਣੀ ਆ। ਸਾਡੇ ਦਿਮਾਗ ਤੇ ਵੀ ਬੋਝ ਰਹੂ ਇਹ ਚੀਜ਼ ਦਾ। ਮੌਕੇ ਤੇ ਤੁਸੀਂ 10 ਦਿਨ ਪਹਿਲਾਂ ਗੱਡੀ ਮੰਗੋਗੇ, ਹੋ ਸਕਦਾ ਤੁਹਾਨੂੰ ਉਦੋਂ ਗੱਡੀ ਮਹਿੰਗੀ ਮਿਲੇ।
ਸੀਜ਼ਨ ਦੇ ਵਿੱਚ ਕਈ ਵਾਰ ਮਿਲਦੀ ਨਹੀਂ, ਕਿਉਂਕਿ ਆਸੇ-ਪਾਸੋਂ ਲੈ ਕੇ ਦੇਣੀ ਪੈਂਦੀ ਹੈ।
ਹਾਂਜੀ, ਉਹ ਹੋ ਸਕਦਾ ਮਹਿੰਗੀ ਮਿਲੇ ਗੱਡੀ।
ਹਾਂ, ਕਿਉਂਕਿ ਜਦੋਂ ਤੁਹਾਡੀ ਬੁਕਿੰਗ ਹੋ ਗਈ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਗੱਡੀ ਲੈ ਕੇ ਦੇਣੀ ਪਊ, ਪਰ ਜਿੰਨੀਆਂ ਗੱਡੀਆਂ ਹੈਗੀਆਂ ਅਵੇਲੇਬਲ ਖੜੀਆਂ ਹੁਣ, ਤਾਂ ਇਹ ਤੁਹਾਡੇ ਮੰਨ ਕੇ
ਹਾਂਜੀ, ਹੁਣ ਤਾਂ ਬਾਈ ਜੀ ਕਲਰ ਚੋਇਸ ਵੀ ਹੋ ਸਕਦੀ ਹੈ, ਜਿਵੇਂ ਸਕਾਰਪੀਓ ਬਲੈਕ ਦਾ ਬਹੁਤ ਕਰੇਜ਼ ਚੱਲ ਰਿਹਾ, ਬਲੈਕ ਕਲਰ, ਥਾਰ ਦਾ ਬਲੈਕ ਦਾ। ਤੇ ਬਾਕੀ ਜਿਹੜੀ ਗੱਡੀ ਵੀ ਹੁਣ ਅੱਜ ਦੇ ਟਾਈਮ ਤਾਂ ਆਪਣੇ ਕੋਲੇ ਹੋਊਗੀ, ਉਹ ਤਾਂ ਆਪਾਂ ਉਹੀ ਰੇਟ 'ਚ ਹੀ ਦੇ ਦੇਣੀ ਆ ਬਾਈ, ਉਹ 'ਚ ਕੋਈ ਦਿੱਕਤ ਨਹੀਂ, ਡਿਸਕਾਊਂਟ ਵਾਲਾ ਕੰਮ ਹੀ ਆ ਹੁਣ ਤਾਂ, ਤੁਸੀਂ ਐ ਮੰਨੋ।
ਮਤਲਬ ਸੌਖਾ ਹੋ ਗਿਆ ਕੰਮ। ਜੇ ਤੁਸੀਂ ਆਉਣਾ, ਤੁਹਾਡੀ ਟਿਕਟ ਹੋ ਗਈ ਆ, ਨਵੰਬਰ ਦੀ ਹੋ ਗਈ, ਦਸੰਬਰ ਦੀ ਹੋ ਗਈ, ਅਕਤੂਬਰ ਦੀ ਹੋ ਗਈ ਜਾਂ ਫਰਵਰੀ ਮਾਰਚ ਦੀ ਹੋ ਗਈ, ਤਾਂ ਤੁਸੀਂ ਆ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਨਾਗਾ। ਇਸ ਨੰਬਰ ਦੇ ਉੱਤੇ ਤੁਸੀਂ ਆਪਦੀ ਬੁਕਿੰਗ ਲਿਖਾ ਦੇਣੀ ਆ।
ਹਾਂਜੀ।
ਤਾਂ ਪੇਪਰ ਵਰਕ ਇਹ ਤਾਂ ਨਹੀਂ ਹੈਗਾ ਵੀ ਪਹਿਲਾਂ ਹੀ ਆ ਕਰਨਾ?
ਨਹੀਂ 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 ਬਾਈ, ਜੇ ਕਈ ਵਾਰੀ ਕੋਈ NRI ਵੀਰ ਆ ਹਨਾ, ਵੀ ਉਹਨੇ ਆਉਣਾ ਪੰਜਾਬ 'ਚ ਕਿਤੇ ਵੀ, ਆਪਾਂ ਗੱਡੀ ਦੇ ਦਾਂਗੇ, ਪੇਪਰ ਵਰਕ ਬਾਅਦ 'ਚ ਕਰਾ ਲਾਂਗੇ, 2-4 ਦਿਨ ਬਾਅਦ ਬਾਈ, ਰੈਸਟ ਰੁਸਟ ਕਰਨ ਤੋਂ ਬਾਅਦ ਕਰਾ ਲਾਂਗੇ।
ਤੁਸੀਂ ਟੋਕਨ ਮਨੀ ਪਾਉਣੀ ਆ ਤਾਂ ਤੁਹਾਡਾ ਜਿਹੜਾ ਹੈਗਾ ਬੁਕਿੰਗ ਹੋਊਗੀ ਜਾਂ ਲਿਖਤ ਪੜਤ ਹੋਣੀ ਆ, ਜੋ ਵੀ ਪੇਪਰ ਵਰਕ ਹੋਣਾਗਾ ਤਾਂ ਉਹ ਬਾਅਦ ਦੇ ਵਿੱਚ ਹੋ ਜਾਊਗਾ। ਤਾਂ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਇੱਕ ਵਾਰੀ ਐਡਰੈਸ ਆਪਾਂ ਦੱਸ ਦਈਏ।
ਐਡਰੈਸ ਬਾਈ ਆਪਣਾ ਤਪਾ ਮੰਡੀ ਕੈਂਚੀਆਂ ਦੇ ਉੱਪਰ ਮੇਨ ਆਫਿਸ ਆ, ਥਾਣੇ ਦੇ ਸਾਹਮਣੇ।
ਜੀ।
ਬਾਕੀ ਐਡਰੈਸ ਤੇ ਜੇ ਤੁਸੀਂ ਆਉਣਾ ਵਿਜ਼ਿਟ ਵੀ ਕਰ ਸਕਦੇ ਹੋ, ਕਈ ਵਾਰੀ ਗੱਡੀ ਬੁੱਕ ਕਰਾਉਣਾ ਆਉਣਾ, ਪਰ ਜੇ ਤੁਸੀਂ ਕਿਤੋਂ ਵੀ ਪੰਜਾਬ ਚੋਂ ਕਾਲ ਕਰਕੇ ਗੱਡੀ ਬੁੱਕ ਕਰਾ ਕੇ ਟੋਕਨ ਮਨੀ ਪਾ ਦੋਗੇ ਤਾਂ ਗੱਡੀ ਤੁਹਾਡੇ ਪਹੁੰਚਣ ਤੋਂ ਪਹਿਲਾਂ ਤੁਹਾਡੇ ਘਰ ਦੇ ਮੂਹਰੇ ਖੜੀ ਹੋਊ ਬਾਈ, ਸਾਡਾ ਬੰਦਾ ਛੱਡ ਕੇ ਆਊਗਾ।
ਨਾ ਤੁਹਾਨੂੰ ਖਰੀਦਣ ਦੀ ਦਾ ਫਿਕਰ ਤੇ ਨਾ ਤੁਹਾਨੂੰ ਵੇਚਣ ਦਾ ਫਿਕਰ ਆ। ਕਈ ਵਾਰੀ ਮੌਕੇ ਤੇ ਆਪਾਂ ਨੂੰ ਆਇਆ ਹੁੰਦਾ ਸਕੋਰਪੀਓ ਲੈਣੀ ਹੈ, ਕਿਉਂਕਿ ਇਹਦੀ ਬੁਕਿੰਗ ਚੱਲੀ ਜਾਂਦੀ ਆ, ਥਾਰ ਦੀ ਬੁਕਿੰਗ ਚੱਲੀ ਜਾਂਦੀ। ਤੇ ਆਹ ਗੱਡੀਆਂ ਬਾਈ ਜਿਹੜੀਆਂ ਇੱਧਰ ਖੜੀਆਂ, ਚੁੰਨੀਆਂ ਲਾਈਆਂ, ਗੋਟੇ ਲਾਏ ਹੋਏ,
ਇਹ ਗੱਡੀਆਂ ਬਾਈ ਆਪਾਂ ਜਿਵੇਂ ਕਿ ਡੋਲੀਆਂ ਵਾਸਤੇ, ਵਿਆਹਾਂ ਦਾ ਸੀਜ਼ਨ ਵੀ ਆਉਣਾ ਹੀ ਆ ਹੁਣ ਮੂਹਰੇ ਬਾਈ, ਮੂਹਰਲੇ ਮਹੀਨੇ ਤੋਂ ਸਟਾਰਟ ਆ, ਤਾਂ ਡੋਲੀਆਂ ਵਾਸਤੇ ਰੇਂਜ ਰੋਵਰ ਹੋ ਗਈ, ਜੈਗੁਆਰ ਹੋ ਗਈ, ਆਡੀ ਹੋ ਗਈ, ਮਸਤੈਗ ਹੋ ਗਈ।
ਅੱਛਾ, ਇਹ ਤੋਂ ਬਿਨਾਂ ਜੇ ਕੋਈ ਜਿਹੜੀਆਂ ਆਹ ਖੜੀਆਂ ਇਹ ਤੋਂ ਬਿਨਾਂ ਜੇ ਕੋਈ ਹੋਰ ਬੰਦਾ
ਜੀ ਵੈਗਨ ਹੋ ਗਈ, ਕੋਈ ਵੀ, ਇੱਕ ਵਾਰ ਤੁਸੀਂ ਕਾਲ ਕਰ ਲਓ ਜੀ, ਜਿਹੜੀ ਗੱਡੀ ਦੀ ਤੁਹਾਡੀ ਇਨਕੁਆਇਰੀ ਹੋਊਗੀ ਵੀ ਸਾਨੂੰ ਆਹ ਗੱਡੀ ਚਾਹੀਦੀ ਆ, ਸਾਡੀ ਕੋਸ਼ਿਸ਼ ਫੁੱਲ ਇਹੀ ਹੋਊਗੀ ਵੀ ਤੁਹਾਨੂੰ ਉਹ ਗੱਡੀ ਪ੍ਰੋਵਾਈਡ ਕਰਵਾ ਕੇ ਦਈਏ ਬਾਈ ਜੀ।
ਠੀਕ ਆ ਮਿੱਤਰੋ, ਗੱਡੀਆਂ ਜਿਹੜੀਆਂ ਵੀ ਹੋਣਗੀਆਂ ਇਹ ਨਹੀਂ ਹੈਗਾ ਤੁਹਾਨੂੰ ਕੋਈ ਦਿੱਕਤ ਆ ਜਾਊ। ਇੱਕ ਬਾਈ ਹੋਰ ਗੱਲ ਕਰ ਲਈ ਵੀ ਚਲਾਨ ਦਾ।
ਹਾਂਜੀ।
ਜੇ ਕੋਈ ਚਲਾਨ ਹੁੰਦਾ ਤਾਂ ਉਹਦਾ ਕੀ ਤੁਹਾਡੀ ਕੀ ਜ਼ਿੰਮੇਵਾਰੀ ਆ?
ਚਲਾਨ ਬਾਈ ਜੇ ਕੋਈ ਸਾਡੀ ਗੱਡੀ 'ਚ ਕੋਈ ਕਮੀ ਆ, ਮੰਨ ਲਓ ਸਾਡੀ ਗੱਡੀ ਦਾ ਕੋਈ ਪੇਪਰ ਵਰਕ ਹੈ ਨਹੀਂ, ਘੱਟ ਆ, ਉਹਦੇ ਲਈ ਕੋਈ ਚਲਾਨ ਹੋਊ, ਬੀਮਾ ਜਾਂ ਆਰਸੀ ਜਾਂ ਕਿਸੇ ਚੀਜ਼ 'ਚ ਪੋਲਿਊਸ਼ਨ 'ਚ ਸਾਡੀ ਉਹ ਸਾਡਾ ਕਸੂਰ ਆ ਤਾਂ ਉਹ ਚਲਾਨ ਅਸੀਂ ਭਰਾਂਗੇ।
ਬੀਮਾ ਹੈ ਨਹੀਂ, ਜੇ ਅਗਲੇ ਨੇ ਸੀਟ ਬੈਲਟ ਨਹੀਂ ਲਾਈ, ਲਾਲ ਬੱਤੀ ਕ੍ਰਾਸ ਕਰਤੀ, ਉਹ ਵਨ ਪਾਰਟੀ ਦਾ ਹੋਊਗਾ ਜਿਹੜੇ।
ਉਹ ਤੁਹਾਡਾ ਜੀ, ਉਹ ਹਾਂ, ਉਹ ਸਾਰਾ ਕੁਛ ਦਾ ਚਲਾਨ ਹਾਂ ਪਾਰਟੀ ਦਾ ਹੋਊਗਾ ਜੀ।
ਤੇ ਆ ਜੋ ਗੱਡੀਆਂ ਦਿਖਾ ਦਈਏ ਤੁਹਾਨੂੰ, ਕਾਲੀਆਂ, ਚਿੱਟੀਆਂ, ਸਕੋਰਪੀਓ, ਥਾਰ ਖੜੀ ਆ ਤੇ
ਥਾਰਾਂ ਬਾਈ ਆਪਾਂ ਡੋਲੀ ਵਾਸਤੇ ਥਾਰਾਂ ਵੀ ਦਿੰਦੇ ਆ ਜੇ ਕਿਸੇ ਵੀਰ ਨੂੰ ਚਾਹੇ।
ਹਜੇ ਤੱਕ ਪੇਪਰ ਨਹੀਂ ਲਏ ਗੱਡੀਆਂ ਦੇ, ਮੰਨ ਕੇ ਚੱਲ ਕਾਗਜ਼ ਜਮਾਂ ਨਵੀਆਂ ਸੀਟਾਂ ਦੇ ਉੱਤੇ ਉਵੇਂ ਚੜੇ ਖੜੇ ਆ।
ਬਿਲਕੁਲ ਨਵੀਆਂ 2024 ਮਾਡਲ ਗੱਡੀਆਂ ਜੀ।
ਇੱਧਰ ਸਕੋਰਪੀਓ ਖੜੀਆਂ ਬ੍ਰਾਂਡ ਨਿਊ, ਤੇ ਹਜੇ ਤੱਕ ਮੈਨੂੰ ਲੱਗਦਾ ਚਲੋ ਆ ਇੱਕ ਕੰਪਨੀ ਦਾ ਲੋਗੋ ਲੱਗਿਆ ਹੋਇਆ ਤੇ ਟੈਂਪਰੇਰੀ ਨੰਬਰ ਤੇ ਹੀ ਆ ਗੱਡੀਆਂ।
ਹਾਂਜੀ ਹਾਂਜੀ,
ਤੁਸੀਂ ਐਂ ਦੇਖੋ, ਆਹ ਸਕੋਰਪੀਓ ਖੜੀ ਆ, ਇਹਦੇ ਵੀ ਉਵੇਂ ਦੇ ਉਵੇਂ ਸਾਰੇ ਪੇਪਰ, 24 ਮਾਡਲ ਖੜੀਆਂ ਆ, ਕਾਲੀਆਂ ਖੜੀਆਂ।
ਹਜੇ ਲਿਫਾਫੇ ਚੜੇ ਹੋਏ, ਬਿਲਕੁਲ ਨਵੀਆਂ 24 ਮਾਡਲ ਗੱਡੀਆਂ ਬਾਈ ਸਾਰੀਆਂ ਇਹ। ਹਾਂਜੀ
ਤਾਂ ਜ਼ਿਆਦਾ ਡਿਮਾਂਡ ਕਾਲੀ ਦੀ ਆ ਰਹੀ ਆ। ਕਈ ਵਾਰੀ ਮੌਕੇ ਦੇ ਉੱਤੇ ਤੁਹਾਨੂੰ ਗੱਡੀ ਨਹੀਂ ਮਿਲਦੀ ਤਾਂ ਤੁਸੀਂ ਬੁਕਿੰਗ ਕਰਾਉਣੀ ਆ ਤਾਂ ਹੁਣੇ ਇਸ ਨੰਬਰ ਦੇ ਉੱਤੇ ਤੁਸੀਂ ਬੁੱਕ ਕਰਵਾ ਸਕਦੇ ਹੋ।
ਹਾਂਜੀ, ਹੁਣ ਤਾਂ ਤੁਹਾਡੀ ਕਲਰ ਚੋਇਸ ਵੀ ਹੋ ਜੂ ਜੀ।
ਹਾਂ, ਹੁਣ ਜਿਹੜੀ ਗੱਡੀ ਕਹੋਗੇ, ਕਿਹੜਾ ਕਲਰ ਕਹੋਗੇ, ਉਹ ਸਾਰੀ ਮਿਲ ਜਾਣੀ ਆ। ਜਿਹੜੀਆਂ ਗੱਡੀ ਇਹਦੇ ਵਿੱਚ ਦੇਖਦੇ ਹਾਂ ਵੀਡੀਓ ਦੇ ਵਿੱਚ, ਇਹਨਾਂ ਵਿੱਚੋਂ ਮਿਲ ਜਾਣੀ ਆ। ਮੌਕੇ 'ਤੇ ਆ ਕੇ ਮਨ ਕਲਰ ਚੋਇਸ ਨਹੀਂ ਮਿਲਣਾ, ਕਈ ਵਾਰੀ ਗੱਡੀ 'ਤੇ ਵੀ ਦਿੱਕਤ ਪੈ ਜਾਂਦੀ ਹੈ।
ਹਾਂਜੀ, ਬਾਕੀ ਆ ਥਾਰਾਂ ਬਾਈ, ਜੇ ਮੰਨ ਲਓ ਕਿਸੇ ਵਿਆਹ ਦੀ ਡੋਲੀ ਵਾਸਤੇ ਥਾਰ ਚਾਹੀਦੀ ਆ ਤਾਂ ਆਪਾਂ ਸਵੇਰੇ ਚਾਬੀਆਂ ਫੜਾਵਾਂਗੇ, ਆਪਦਾ ਆਪ ਮੁੰਡਾ ਚਲਾ ਕੇ ਲਿਜਾਊ, ਆਪਦੇ ਘਰ ਵਾਲੇ ਨੂੰ ਨਾਲ ਬਹਾ ਕੇ ਲਿਆਊ। ਜਦੋਂ ਸ਼ਾਮ ਨੂੰ ਪਾਣੀ ਪੂਣੀ ਵਾਰ ਤਾਂ ਨਿਬੜ ਗਿਆ ਕੰਮ, ਉਦੋਂ ਬਾਅਦ ਆਪਣਾ ਮੁੰਡਾ ਜਾ ਕੇ ਬਾਈ ਗੱਡੀ ਚੱਕ ਲਿਆਊਗਾ ਉੱਥੋਂ।
ਠੀਕ ਹੈ, ਠੀਕ ਹੈ। ਨਾ ਤਾਂ ਐ ਹੋਵੇ ਟਾਕੀ ਖਲਾਈ ਦਾ ਫਿਕਰ ਹੈ ਨਾ।
ਹਾਂਜੀ, ਨਾ ਨਾ, ਕੁਛ ਨਹੀਂ ਬਾਈ, ਕੁਛ ਨਹੀਂ।
<laughs> ਤੇ ਆਹ ਗੱਡੀਆਂ ਖੜੀਆਂ, ਜੇ ਤੁਸੀਂ ਕਰੇਟਾ ਵੀ ਲੈਣੀ ਆ ਇਹ ਵੀ ਮਿਲ ਜਾਣੀ ਆ, ਘੱਟ ਬਜਟ ਦੀ ਵੀ ਹੋ ਜੂਗੀ।
ਕਰੇਟਾ ਚਾਹੀਦੀ ਆ, ਇਹ ਵੀ ਮਿਲ ਜੂ ਆਟੋਮੈਟਿਕ ਜੀ, ਤੇ ਡਿਜ਼ਾਇਰ ਵੀ ਹੈਗੀ ਆ, ਡਿਜ਼ਾਇਰ ਚਾਹੀਦੀ ਆ, ਡਿਜ਼ਾਇਰ ਵੀ ਮਿਲ ਜੂ, ਹਾਂ ਉਸ ਹਿਸਾਬ ਨਾਲ ਆਪਾਂ ਗੱਡੀ ਦੇ ਦਾਂਗੇ ਜੀ।
ਠੀਕ ਆ ਜੀ, ਤੇ ਸਵਿਫਟ ਹੋ ਜਾਣੀ ਆ। ਹਾਂ, ਵੀ ਜਿੰਨਾ ਕੁ ਬਜਟ ਆਪਾਂ ਲਾਵਾਂਗੇ ਉਸ ਹਿਸਾਬ ਦੀ ਤੁਹਾਨੂੰ ਗੱਡੀ ਮਿਲ ਜਾਣੀ ਹੈ। ਜੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਂਭ ਕੇ ਰੱਖ ਲਿਓ ਵੀਡੀਓ, ਜਦੋਂ ਤੁਸੀਂ ਆਓਗੇ ਤੁਹਾਡੇ ਕੰਮ ਆਊਗੀ।
ਹਾਂਜੀ।
ਨੰਬਰ ਨੋਟ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।